ਗੱਲ ਹੋ ਗਈ ਬਾਈ, ਕੀ ਗੱਲ?
ਬਾਈ ਯਾਰ, ਇਹ ਮੇਰੀ ਘਰ ਵਾਲੀ ਆ ਯਾਰ, ਇੱਥੇ ਇੱਕ ਬਹਾਨਾ ਮਾਰ ਕੇ ਬੱਸ ਚੜ੍ਹ ਕੇ ਆਂਦੀ, ਕਹਿੰਦੀ ਮੈਂ ਪੇਕੇ ਚੱਲੀ ਆ, ਦੱਸ।
ਕੌਣ ਹੈ ਇਹ ਬਾਈ, ਨਾਲ ਕੌਣ?
ਇਹ ਇਹਦਾ ਆਸ਼ਕ ਆ ਸਾਡੇ ਪਿੰਡ ਦਾ, ਮੈਂ ਇਹਨੂੰ ਜਾਣਦਾਗਾ। ਇਹਨੂੰ ਮੈਂ ਜਾਣਦਾ ਬੰਦਾ ਕੌਣ ਆ ਇਹ। ਇਹ ਮਾਰ ਕੇ ਬਹਾਨਾ ਭੱਜੇ ਆਉਂਦੀ, ਦੱਸ ਤੂੰ ਲੈ ਕੀ ਇੱਥੇ ਦੱਸ ਮੈਨੂੰ। ਬਈ ਮੇਰੀ ਘਰ ਵਾਲੀ ਆ, ਤੂੰ ਕੀ ਲੱਗਦਾ ਯਾਰ? ਇਹ ਮੇਰੀ ਘਰ ਵਾਲੀ ਆ ਯਾਰ, ਇਹ ਵੱਡਾ ਆਸ਼ਕ ਬਣਿਆ ਬੈਠਾ।
ਕਿੰਨਾ ਟਾਈਮ ਹੋ ਗਿਆ ਤੇਰੇ ਵਿਆਹ ਨੂੰ?
ਮੇਰੇ ਵਿਆਹ ਨੂੰ 2 ਸਾਲ ਹੋ ਗਏ ਯਾਰ।
ਤੈਨੂੰ ਕਿਵੇਂ ਸ਼ੱਕ ਹੈ?
ਮੈਨੂੰ ਸ਼ੱਕ ਪਹਿਲਾਂ ਹੀ ਪੈ ਗਿਆ ਸੀ ਤੇ ਮੈਂ ਆਉਂਦਾ ਸੀ ਮਗਰ, ਇਹਦਾ ਪਿੱਛਾ ਕਰਦਾ ਸੀਗਾ। ਤੂੰ ਦੱਸ ਹੁਣ ਕੀ ਲੈਣਾ ਹੈ, ਦੱਸੀ ਮੈਨੂੰ ਤੇਰਾ, ਮੈਨੂੰ ਦੱਸ ਤੇਰਾ ਕਰ ਗੱਲ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Ranjitsidhu। ਦੋਸਤੋ, ਤੁਸੀਂ ਦੇਖ ਸਕਦੇ ਹੋ ਅੱਜ ਦੇ ਟਾਈਮ ਦੇ ਵਿੱਚ ਕਲਯੁਗ ਆ ਦੋਸਤੋ, ਕਲਯੁਗ। ਕਲਯੁਗ ਦੇ ਟਾਈਮ ਦੇ ਵਿੱਚ ਕੋਈ ਨਾ ਕੋਈ ਗੱਲ ਇਹੋ ਜਿਹੀ ਵਾਰਦਾਤ ਹੁੰਦੀ ਰਹਿੰਦੀ ਹੈ ਦੋਸਤੋ। ਕੀ ਗੱਲ ਹੋ ਗਈ ਬਾਈ?
ਬਾਈ ਯਾਰ, ਇਹ ਮੇਰੀ ਘਰ ਵਾਲੀ ਆ ਤੇ ਫਿਰਦੀ ਇਹਦੇ ਨਾਲ ਧੱਕੇ ਖਾਂਦੀ ਆ ਇਹ। ਤੇ ਮੈਂ ਇਹਦੇ ਵਿੱਚ ਕੀ ਕਰ ਸਕਦਾ ਦੱਸ? ਮੈਂ ਨਿੱਤ ਦੇ ਪਿੱਛੇ ਆਉਂਦਾ ਸੀ, ਮੈਨੂੰ ਮਾਰ ਕੇ ਬਹਾਨਾ ਕਹਿੰਦੀ ਸੀ ਮੈਂ ਪੇਕੀ ਚੱਲੀ ਆ। ਆਹ ਪੇਕੀ ਆ ਜਿਹੜਾ ਇਹਦੇ ਇੱਕ ਫਿਰਦੀ ਇਹਦੇ ਨਾਲ।
ਕਾਹਤੇ ਜਾਂਦੀ ਸੀਗੀ?
ਬੱਸ ਤੇ।
ਬੱਸ ਤੇ ਜਾਂਦੀ ਸੀ। ਤੂੰ ਕੌਣ ਆ? ਤੂੰ ਕੌਣ ਆ?
ਮੈਂ ਇਹਦਾ ਆਸ਼ਿਕ ਆ ਬਾਈ।
ਹਾਂ, ਤੈਨੂੰ ਪਤਾ ਇਹਦਾ ਵਿਆਹ ਹੋਇਆ?
ਨਾ, ਮੈਨੂੰ ਪਤਾ ਨਹੀਂ ਸੀਗਾ ਵੀ ਇਹਦਾ ਵਿਆਹ ਹੋਇਆ ਵਾਗਾ। ਇਹ ਝੂਠ ਬੋਲਦੀ ਰਹੀ ਹੈ, ਝੂਠ ਬੋਲ ਕੇ।
ਤੈਨੂੰ ਕੀ ਕਹਿੰਦੀ ਸੀਗੀ?
ਮੈਨੂੰ ਕਹਿੰਦੀ ਮੇਰਾ ਵਿਆਹ ਨਹੀਂ ਹੋਇਆਗਾ ਤੇ ਮੇਰੇ ਨਾਲ ਗੱਲ ਕਰ ਲੈ। ਦੂਆ ਮੈਂ ਇਹਦੇ ਨਾਲ ਗੱਲ ਕਰਨੀ ਸਟਾਰਟ ਕਰੀ।
ਕਿੰਨਾ ਟਾਈਮ ਹੋ ਗਿਆ ਤੇਰੀ ਗੱਲ ਨੂੰ?
2 ਮਹੀਨੇ ਹੋ ਚੱਲੇ ਆ ਮੇਰੀ।
ਤੇਰੇ ਵਿਆਹ ਨੂੰ ਕਿੰਨਾ ਹੋ ਗਿਆ?
ਬਾਈ ਮੇਰੇ ਨਾਲ 2 ਸਾਲ ਹੋ ਗਏ ਯਾਰ।
2 ਸਾਲ ਹੋ ਗਏ, 2 ਮਹੀਨੇ ਦੇ ਨਾਲ ਧੱਕੇ ਖਾਦੇ?
2 ਮਹੀਨੇ ਹੋ ਗਏ ਇਹਦੇ ਨਾਲ ਧੱਕੇ। ਮੈਨੂੰ ਨਾ ਪਹਿਲਾਂ ਸ਼ੱਕ ਪੈ ਗਿਆ, ਜਦੋਂ ਪਹਿਲਾਂ ਮੇਰੇ ਨਾਲ 1.5 ਸਾਲ ਪੂਰਾ ਵਧੀਆ ਰਹੀ ਇਹ। ਜਦੋਂ ਮੁੜ ਕੇ 2 ਮਹੀਨੇ 3 ਮਹੀਨੇ ਹੁਣ ਹੋ ਗਏ, ਇਹਨਾਂ ਨੇ ਮੇਰੇ ਨਾਲ ਗੱਲ ਕਰਨੀ ਛੱਡਤੀ, ਰੋਟੀ ਪਾਣੀ ਦੇਣਾ ਛੱਡਤਾ, ਮੇਰੇ ਨਾਲ ਲੜਨਾ ਘੁਲਣਾ ਹਨਾ। ਤੀਜੇ ਦਿਨ ਲੜ ਕੇ ਪੇਕਿਆਂ ਨੂੰ ਚੜ੍ਹਿਆ ਹੁੰਦੀ ਸੀ। ਮੈਂ ਕਿਹਾ ਯਾਰ ਕੋਈ ਗੱਲ ਆ, ਇਹ ਕੀ ਚੱਕਰ ਆ ਭੈਣ ਦੇ ਨਾਲ, 1.75 ਸਾਲ ਤਾਂ ਵਧੀਆ ਰਹੇ ਆ ਤੇ ਆਹ 3-4 ਮਹੀਨੇ ਚ ਇਹਨੂੰ ਕੀ ਹੋ ਗਿਆ? ਫਿਰ ਮੈਂ ਪਿੱਛਾ ਕੀਤਾ, ਅੱਜ ਮੈਂ ਫੜ ਲਏ ਫਿਰ ਆ ਕੇ।
ਕੀ ਨਾਂ ਤੇਰਾ?
ਮੇਰਾ ਨਾਮ ਵੀਰੇ ਕਾਜਲ।
ਤੈਨੂੰ ਸ਼ਰਮ ਨਹੀਂ ਆਉਂਦੀ? ਤੇਰਾ ਘਰ ਵਾਲਾ ਤੈਨੂੰ ਉੱਤੋਂ ਫੜ ਲਿਆ, ਹੁਣ ਤੂੰ ਇਹਨੂੰ ਪੁੱਛ ਕੇ ਜਾਂਦੀ ਐ ਤੇ ਸਾਰਾ ਕੁਝ ਸਹੀ ਕਰਦੀ ਐ, ਪਰ ਅੰਤ ਦੇ ਵਿੱਚ ਤੂੰ ਇਹੋ ਜਿਹੇ ਖੱਚ ਕੰਮ ਕਰ ਰਹੀ ਐ ਜਿਹੜੀ ਤੈਨੂੰ ਸ਼ਰਮ ਨਹੀਂ ਆਉਂਦੀ?
ਮੈਂ ਇਹਦੇ ਨਹੀਂ ਰਹਿ ਸਕਦੀ, ਮੈਂ ਨਹੀਂ।
ਕਿਉਂ, ਇਹਦੇ ਕਾਹਤੋਂ ਨਹੀਂ ਰਹਿੰਦੀ?
ਮੈਂ ਅੱਜ ਰਵਾਂ ਨਾ ਕੱਲ ਰਵਾਂ ਇਹਦੇ।
ਇਹ ਕਹਿੰਦੀ ਮੈਂ ਰਹਿਣਾ ਹੀ ਨਹੀਂ।
ਬਾਈ ਫਿਰ ਮੈਂ ਰੱਖਣੀ ਨਹੀਂ ਯਾਰ, ਮੈਨੂੰ ਸਿੱਧਾ ਕਹਦੇ, ਚੋਰੀ ਛੁਪੇ ਕੇ ਇਹ ਕੀ ਕਰਨ ਦੀ ਲੋੜ ਆ? ਮੇਰੇ ਘਰੇ ਭਾਂਡੇ ਖੜਕਾਉਣ ਦੀ ਕੀ ਲੋੜ ਆ ਇਹਨੂੰ? ਤੇ ਸਿੱਧਾ ਕਹਦੇ ਮੈਂ ਰਹਿਣਾ ਨਹੀਂਗਾ, ਲੈ ਜੇ ਫਿਰ ਉਹਨੂੰ ਲੈ ਜੇ, ਨਾਲੇ ਉਹਦੇ ਕੰਜਰ ਦੇ ਜਾਵੜਾ ਫਿਰ।
ਰਹੂੰਗੀ ਮੈਂ ਉਹਦੇ।
ਮੈਂ ਕੀ ਰੱਖ ਕੇ ਕਰਨੀ ਆ, ਦੱਸੇ ਮੈਨੂੰ? ਮੈਂ ਕੀ ਕਰਨੀ ਆ? ਤੂੰ ਰਹਿਣ ਨੂੰ ਫਿਰ ਮੈਨੂੰ ਪਹਿਲਾਂ ਕਹਿ ਦੇ।
ਮੈਂ ਰਹੂੰਗੀ ਇਹਦੇ।
ਤੂੰ ਰੱਖ ਲੈ ਫਿਰ ਬਾਈ, ਇਹ ਤੇਰੇ ਵੀ ਜਿਹੇ ਜਿਹੀ ਮੈਂ ਤਲਾਕ ਅੱਜ ਹੀ ਦਿੰਨਾ, ਜਿਹੇ ਜੀ ਮੇਰੇ ਰਹਿ ਪਈ ਉਹੋ ਜੀ ਤੇਰੇ ਰਹਿ ਪਊਗੀ।
ਤਲਾਕ ਦੇ ਦੇ ਮੈਂ।
ਤਲਾਕ ਮੈਂ ਹੁਣੇ ਹੀ ਦਿੰਨਾ।
ਆਪ ਦਾ ਕੋਈ
ਮੈਂ ਹੁਣੇ ਤਲਾਕ ਦਊਂ।
ਕਿਵੇਂ?
ਆਪ ਵੀ ਚਗਲਾ ਕੋਈ ਰੰਨ ਛੱਡੀ ਇਹਨੇ।
ਕੀ ਛੱਡੀ ਨਹੀਂ?
ਰੇਲ ਗੱਡੀਆਂ 'ਚ ਲਿਜਾਂਦਾ ਘੁੰਮਦਾ ਉਹਨਾਂ ਨੂੰ।
ਕਿਹਨੂੰ ਲੈ ਕੇ ਜਾਣਾ ਰੇਲ ਗੱਡੀ 'ਚ?
ਬਾਈ ਯਾਰ, ਜਦੋਂ ਜਨਾਨੀ ਫੜੀ ਜਾਵੇ ਜਾਂ ਤਾਂ ਦਾਜ ਦਾ ਪਰਚਾ ਪਾਉਂਦੀ ਹੁੰਦੀ ਹੈ ਤੇ ਜਾਂ ਆਹ ਕੰਮ ਕਰਦੀ ਹੁੰਦੀ ਹੈ, ਬੰਦੇ ਤੇ ਇਲਜ਼ਾਮ ਲਾਉਂਦੀ ਹੁੰਦੀ ਆ। ਜੇ ਮੈਂ ਇਹੋ ਜਿਹਾ ਹੁੰਦਾ ਫਿਰ ਮੈਂ ਇਹਦੇ ਪਿੱਛੇ ਕਿਉਂ ਆਉਂਦਾ ਯਾਰ?
ਹਾਂ।
ਠੀਕ ਹੈ ਨਾ?
ਹਾਂ, ਹਾਂ।
ਮੈਂ ਇਹਦੇ ਪਿੱਛੇ ਤਾਂ ਆਇਆ, ਮੈਂ ਮਾਂ ਦੀ ਇੱਜ਼ਤ ਦੀ ਖੱਟੀ ਖਾਣੀ ਆ, ਇਹਨੂੰ ਮੈਂ ਰੱਖਣਾ ਨਹੀਂ। ਉਹਨੂੰ ਕਹ ਤੂੰ ਰੱਖ ਲੈ, ਜੇ ਤੇਰੇ ਵੱਸ ਗਈ ਫੇਰ ਵੀ ਮੂੰਹ ਤੇ ਨਾ ਦੜੀ।
ਮੈਂ ਰਹੂੰਗੀ ਇਹਦੇ।
ਕਿਹਦੇ ਰਹੂ, ਰੱਖੇਗਾ ਤੂੰ ਇਹਨੂੰ?
ਤੂੰ ਰੱਖ ਕੇ ਦੇ ਕੇ ਦਿਖਾ ਦੀ।
ਮੈਂ ਰੱਖ ਲੂੰਗਾ ਇਹਨੂੰ।
ਜਿਹੜੀ ਤੇਰੀ ਇਹਦੀ ਨਹੀਂ ਹੋਈ, ਤੇਰੀ ਕੀ ਹੋਊਗੀ?
ਵੀਰੇ, ਰੇਲ ਗੱਡੀਆਂ 'ਚ ਜਨਾਨੀਆਂ ਲੈ ਲੈ ਘੁੰਮਦਾ ਇਹ।
ਇਹ ਤਾਂ ਯਾਰ ਸੌ ਕੁਛ ਕਹੂਗੀ ਹੁਣ ਆਪਦਾ ਜੁਰਮ ਛਪਾਉਣ ਦੀ ਮਾਰੀ।
ਫੋਟੋਆਂ ਝੋਲੇ ਚੱਕਦੇ ਜਾਂਦੀਆਂ ਕੁੜੀਆਂ ਦੀਆਂ।
ਠੀਕ ਹੈ ਨਾ? ਫੋਟੋਆਂ ਦਿਖਾ ਦੇ। ਕਿਹੜੀਆਂ ਫੋਟੋਆਂ, ਕਿਹੜੀਆਂ ਕੁੜੀਆਂ, ਮੈਨੂੰ ਕੋਈ ਨਹੀਂ ਪਤਾ। ਠੀਕ ਹੈ, ਜੇ ਮੈਂ ਇਹੋ ਜਿਹਾ ਹੁੰਦਾ ਮੈਂ ਆਪਦਾ ਆਪਦੇ ਪਾਸੇ ਰੁੱਝਿਆ ਰਹਿੰਦਾ, ਜੋ ਕੁਛ ਮਰਜ਼ੀ ਕਰੀ ਜਾਂਦੀ ਹੈ।
ਨਾ ਮੈਨੂੰ
ਠੀਕ ਹੈ ਨਾ? ਮੁੰਡੇ ਤਾਨੇ ਮਾਰਦੇ ਆ ਭੈਣ ਚੋ ਯਾਰ।
ਕੀ ਕਹਿੰਦੇ ਆ?
ਕਹਿੰਦੀ ਤੇਰੇ ਲਈ ਤਾਂ ਉੱਥੇ ਘੁੰਮਦੀ ਫਿਰਦੀ, ਤਾਂ ਹੀ ਮੈਂ ਇਹਦੇ ਪਿੱਛੇ ਆਇਆ।
ਘੁੰਮੂਗੀ, ਮੇਰੀ ਮਰਜ਼ੀ।
ਇਹ ਮੁੰਡਾ ਕੌਣ ਆ?
ਇਹ ਮੁੰਡਾ ਸਾਡੇ ਪਿੰਡੋਂ ਆ।
ਬਾਈ ਯਾਰ, ਇੱਧਰ ਕਾਹਤੋਂ ਵੜੀ ਜਾਣਾ? ਕੈਮਰੇ 'ਚ ਰਹਿ ਨਾ, ਉਹ ਬਾਹਰ ਕੀ ਕਰਦਾ ਤੂੰ?
ਹੈ ਤੂੰ ਇੱਕ ਤਾਂ ਇੱਕ ਤੂੰ ਇੱਕ ਜਿਹੇ ਜਿਹੇ ਕੰਮ ਕਰਦਾ ਤੇ ਤੂੰ ਉਹ ਜਿਹੇ ਉੱਥੇ ਦੰਦ ਕੱਢੀ ਜਾਣਾ, ਹੁਣ ਦੰਦ ਕੱਢੀ ਜਾਂਦਾ ਇਹ।
ਯਾਰ ਇਹਨੂੰ ਕਹ ਤੂੰ ਵਸਾ ਕੇ ਦਿਖਾ ਲਈ, ਕੱਢ ਲੈਣ ਦੇ ਦੰਦ ਯਾਰ।
ਹੈਂ?
ਜਦੋਂ ਤੂੰ
ਰਹੂੰਗੀ ਮੈਂ ਇਹਦੇ।
ਕੀ ਕੀ ਕਰਦਾ, ਕੀ ਤੂੰ ਕੰਮ ਕੀ ਕਰਦਾ?
ਕਿਸੇ ਦੀ
ਕੰਮ ਮੈਂ ਬਈ ਵਧੀਆ, ਮੇਰਾ ਕੰਮ ਸੈੱਟ ਆ, ਮੈਂ ਲੱਕੜ ਦਾ ਕੰਮ ਕਰਦਾਗਾ ਹਨਾ।
ਤੂੰ ਲੱਕੜ ਦਾ ਕੰਮ ਕਰਦਾ ਤੇ ਲੱਕੜ ਇਹਦੇ ਜਿਹੜਾ ਦਿੱਤਾ ਇਹ ਫਿਰ ਉਹ
ਇਹਦਾ ਕੋਈ ਨਾ ਬਾ, ਮੇਰਾ ਘਰ ਬਾਜੂ ਆ ਇਹਦੀ ਮੈਨੂੰ ਕੋਈ
ਯਾਰ ਜਿਹੜੀ ਮੇਰੇ ਨੇ ਲੱਕੜ ਦਿੱਤੀ ਹੈ ਪੁੱਠੀ ਹੋ ਕੇ ਇਹਦੇ ਨਾ ਪਈ ਤਾਂ ਕਹਿਦੀ ਆਹ ਜਿਹੜੀ ਜਨਾਨੀ ਹੈ ਨਾ, ਇਹ ਬਹੁਤ ਚਲਤਰ ਵਾ, ਇਹਦੇ ਨਾਲ ਸਾਲ ਡੇਢ ਸਾਲ ਰਹੂਗੀ, ਉਸ ਤੋਂ ਬਾਅਦ ਜੇ ਹੋਰ ਬੰਦਾ ਨਾ ਲੱਭਿਆ ਮੂੰਹ ਤੋਂ ਥੱਕਦੀ ਯਾਰ।
ਤੈਨੂੰ ਕੀ? ਤੂੰ ਕੀ ਮੈਥੋਂ ਲੈਣਾ?
ਮੈਂ ਤਾਂ ਲੈਣਾ ਹੀ ਕੁਛ ਨਹੀਂ।
ਥੱਲੇ ਪਵਾਂ ਇਹਦੇ।
ਮੈਂ ਹੁਣ ਤਾਂ 2 ਮਹੀਨੇ ਲੱਗੇ ਪੈਂਦੀ ਨੂੰ।
ਜਿਹਦੇ ਮਰਜ਼ੀ ਥੱਲੇ ਪਵਾਂ ਮੈਂ। ਤੈਨੂੰ ਕੀ ਆ? ਤੂੰ ਤਾਂ ਆਪ ਚਗਲਾ ਸਿਰੇ ਦਾ।
ਮੈਂ ਕਹਦਾ ਜਦੋਂ ਯਾਰ ਜਦੋਂ ਜਨਾਨੀ ਫੜੀ ਜਾਵੇ ਦੋ ਚੀਜ਼ਾਂ ਇਹਨਾਂ ਦੇ।
ਰੇਲ ਗੱਡੀਆਂ 'ਚ। ਕੋਈ ਲੌਂਡਾ ਇਹਨੇ ਨਹੀਂ ਛੱਡਿਆ।
ਬਾਈ ਤੇਰੇ 'ਚ ਨੁਕਸ ਹੋਊਗਾ ਕੋਈ ਯਾਰ, ਤਾਂ ਹੀ ਤੈਨੂੰ ਛੱਡਤਾ ਇਹਨੇ।
ਯਾਰ ਮੇਰੀ ਗੱਲ ਸੁਣ ਇੱਕ ਮਿੰਟ, ਤੂੰ ਇੱਕ ਮਿੰਟ।
ਬਿਮਾਰ ਆ ਜੀ।
ਤੇਰਾ ਵਿਆਹ ਹੋਇਆ?
ਇੱਕ ਮਿੰਟ।
ਮੇਰਾ ਵਿਆਹ ਨਹੀਂ ਹੋਇਆ, ਇਸੇ ਨਾਲ ਹੀ ਕਰਵਾ ਦੇਣਾ।
ਆ ਹੋਇਆ ਮੈਂ ਵੀ ਹੈਗੀ ਆ ਮੇਰੇ।
ਤੇਰੇ ਜਵਾਕ ਹੈਗੇ ਓਏ?
ਇੱਕ ਮਿੰਟ, ਕੋਈ ਜਵਾਕ ਨਹੀਂ ਬਈ ਯਾਰ, ਠੀਕ ਆ।
ਜਵਾਕ ਕਦੋਂ ਨਹੀਂ ਹੋਇਆ?
ਜਵਾਕ ਅਸੀਂ ਕਿਹਾ ਵੀ 2-3 ਸਾਲ ਰੁੱਕ ਕੇ ਲਵਾਂਗੇ।
ਵੀਰੇ ਮੇਰੀ ਗੱਲ ਸੁਣ ਲੈ।
ਇਹ ਕਹਿੰਦੀ ਆ
ਬਿਮਾਰ ਰਹਿੰਦਾ, ਹੁੰਦਾ ਨਹੀਂ ਕਿਸੇ ਤੋਂ।
ਬਦਲ, ਇੱਕ ਮਿੰਟ, ਬਦਲ ਗਈ ਨਾ?
ਹਾਂ।
ਦੋਨੇ ਪਾਸੇ ਬਦਲ ਗਈ ਨਾ ਹੁਣ ਇਹ। ਇੱਕ ਪਾਸੇ ਤਾਂ ਹੁੰਦਾ ਨਹੀਂ, ਇੱਕ ਪਾਸੇ ਕਹਿੰਦੀ ਟ੍ਰੇਨਾਂ 'ਚ ਜਨਾਨੀਆਂ ਲਈ ਫਿਰਦਾ ਇਹ, ਲੌਂਡੇ ਨਹੀਂ ਛੱਡਦੇ, ਇਹ ਹੱਥ ਨਹੀਂ ਲਾਉਣ ਦਿੰਦੀ।
ਦਵਾਈਆਂ ਤੇਰੀਆਂ ਚੱਲਦੀਆਂ, ਪੁੱਛੋ ਤੋਂ ਤੂੰ ਨਹੀਂ ਕੋਈ ਵੈਦ ਛੱਡਿਆ।
ਇੱਕ ਪਾਸੇ ਤਾਂ ਤੂੰ ਇਹਨੂੰ ਕਹੀ ਜਾਂਦੀ ਆ ਵੀ ਤੂੰ ਟ੍ਰੇਨਾਂ ਦੇ ਵਿੱਚ ਬੁੜੀਆਂ ਲੈ ਕੇ ਘੁੰਮਦਾ, ਤੂੰ ਲੌਂਡਿਆਂ ਨਾਲ ਆਇਆ, ਤੂੰ ਫਲਾਣਾ ਧਮਕਾ ਹੈਗਾ। ਇੱਕ ਪਾਸੇ ਤੂੰ ਕਹਿੰਦੀ ਇਹ ਤਾਂ ਕੁਝ ਹੁੰਦਾ ਨਹੀਂ, ਮੁੰਡਾ ਮੁੰਡਾ ਕੀ ਜੰਮ ਲੂਗਾ ਹੈ?
ਵੀਰੇ ਟਾਈਮ ਪਾਸ ਕਰਦਾ, ਠੁਰਕ ਭੌਰਦਾ ਇਹ।
ਕੀ ਭੌਰਦਾ?
ਠੁਰਕ ਭੌਰਦਾ।
ਫਰਕ ਹੁੰਦੀ ਆ।
ਵੀਰੇ ਬਾ ਕਿਹੜਾ ਮਰਜ਼ੀ ਲਾ ਲਓ, ਇਹ ਚਗਲ ਆ ਸਿਰੇ ਦਾ ਇਹ।
ਇਹ ਜਹਾਨ
ਚਗਲ ਤਾਂ ਤੂੰ ਆ, ਤੂੰ ਉੱਤੋਂ ਤੈਨੂੰ ਤਾਂ ਉੱਤੋਂ ਤਾਂ ਤੈਨੂੰ ਫੜਿਆ ਇਹਨੇ।
ਫੜੀ ਜਾਵੇ, ਮੈਂ ਤਾਂ ਮੈਂ ਤਾਂ ਇਹਦੇ ਨਾਲ ਰਹਿਨੀ ਆ, ਘੱਟੋ ਘੱਟ 5 ਸਾਲ ਹੋ ਗਏ ਕਿੱਦੇ ਦਾ ਵਿਆਹ ਹੋਇਆ ਸਾਡਾ।
ਤੂੰ ਫੜਿਆ ਇਹਨੂੰ ਉੱਤੋਂ। ਤੈਨੂੰ ਪਤਾ ਤੇਰੇ ਤੇ ਪਰਚਾ ਪਊਗਾ?
ਪਵੇ, ਮੈਂ ਇਹਦੇ ਨਾਲ ਖੜੀ ਆ।
ਪਰਚਾ
ਪਵਾਇਆ ਪਰਚਾ, ਤੂੰ ਪਵਾਇਆ?
ਹਾਂ।
ਤੂੰ ਪਵਾਇਆ ਫਿਰ ਜਾ ਕੇ।
ਇੱਧਰ ਨੂੰ ਹੋ ਜਾ।
ਜੇ ਜਨਾਨੀ ਬਈ ਤੇਰੇ ਵੱਸ 'ਚ ਹੈ ਨਹੀਂ, ਫਿਰ ਇਹਦੇ ਤੇ ਪਰਚਾ ਨਹੀਂ ਪੈਂਦਾ।
ਬਈ ਯਾਰ ਮੈਂ ਨਾ ਮੈਂ
ਪਵਾ ਦੂੰ, ਮੈਂ ਐਡੀ ਨਹੀਂ।
ਫਿਰ ਤੇਰੇ ਤੇ ਪਰਚਾ ਪਾਉਣਗੇ।
ਨਾ ਮੈਂ ਨਾ ਮੈਂ ਪਰਚਾ ਪਾਵਾਂ, ਠੀਕ ਹੈ, ਮੇਰੇ ਨਾਲ ਵਿਆਹੀ ਆ, ਇਹਦਾ ਮਾਂ ਪਿਓ ਨੂੰ ਇਹਦੇ ਮੈਂ ਮਾਂ ਪਿਓ ਨੂੰ
ਪਵਾਉਂਗੀ ਮੈਂ ਪਰਚਾ ਇਹਦੇ ਤੇ। ਸਬੂਤ ਕੀ ਹੈ ਤੇਰੇ
ਕੀ ਸਬੂਤ? ਸਬੂਤ ਕੀ ਮੰਨਦਾ?
ਕਾਹਦੇ?
ਦੱਸ ਕੀ ਸਬੂਤ ਹੈ ਤੇਰੇ ਕੋਲ?
ਵਿਆਹ ਦੇ?
ਹਾਂ।
ਤੇ ਹੈ ਦੱਸ ਪਾਉ ਫੁੱਦੂ ਜਨਾਨੀ ਇਹ, ਆਖੇ ਵਿਆਹ ਦੇ ਜਿਹੜਾ ਤੇਰੇ ਘਰੇ 100 ਬੰਦਾ ਢੁਕਿਆ ਸੀ ਉਹ।
ਤੇਰੇ ਕੋਲ ਕੋਈ ਪ੍ਰੂਫ ਹੈਗਾ?
ਇਹ ਫੋਟੋਆਂ ਪਈਆਂ ਤੇਰੀ
ਘਰੇ ਜਾ ਕੇ ਨਮਾਰੀ ਚ ਮੈਨੂੰ
ਐਲਬਮ ਹੈਗੀ? ਐਲਬਮ?
ਐਲਬਮ ਸਾਰਾ ਕੁਛ ਆ ਬਈ।
proof ਲਿਜਾ ਕੇ ਵਿਖਾ ਦੇ ਨਮਾਰੀ ਚ ਵਿਖਾ ਦੀ।
ਇਹਨਾਂ ਦੀ ਪਿੰਡ ਦੀ ਪੰਚਾਇਤ ਨੂੰ ਤੇ ਇਹਦੇ ਮਾਂ ਪਿਓ ਨੂੰ ਮੈਂ ਫੋਨ ਲਾਤਾ, ਉਹ ਆਉਣਗੇ, ਠੀਕ ਆ, ਉਦੋਂ ਬਾਅਦ ਸਾਰਾ ਕੁਝ ਜੁਗਾੜ ਯਾਰ ਇਹਨੇ ਮਚਾਤਾ ਸਾਰਾ ਕੁਝ ਹੀ।
ਐਲਬਮ ਹੈਗੀ? ਐਲਬਮ?
ਪ੍ਰੂਫ ਦੇ ਦੇ ਵੀਰੇ ਮੈਨੂੰ।
ਕੀ ਮਚਾਤਾ?
ਐਲਬਮ ਵੀ ਮਚਾਤੀ ਇਹਨੇ, ਵੀਡੀਓ।
ਨਹੀਂ, ਮੈਂ ਕਿਵੇਂ ਮੰਨ ਜੂਗਾ ਤੇਰਾ ਤੇ ਤੇਰੀ ਇਹ ਘਰ ਵਾਲੀ ਹੈ ਇਹ?
ਯਾਰ ਇਹਦੀ ਮਾਂ ਪਿਓ ਦੱਸਣਗੇ, ਪੰਚਾਇਤ ਇਹਨਾਂ ਦੀ ਪਿੰਡ ਦੇ ਦੱਸੂ, ਸਾਡੇ ਜਿਹੜੇ ਪਿੰਡ ਦੇ ਗਏ ਉਹ ਦੱਸਣਗੇ।
ਪੰਚਾਇਤ ਵੀ ਕਰਾਂਗੇ, ਕੋਈ ਚੱਕਰ ਨਹੀਂ। ਦੋਸਤੋ, ਤੁਸੀਂ ਦੇਖ ਸਕਦੇ ਹੋ।
ਮੈਂ ਵਿਆਹ ਕਰਵਾਉਂਗਾ ਹਨਾ, ਜਿਹੜਾ ਪਰਚਾ ਕਰਾਉਂਦਾ ਕਰਾਵੇ ਮੇਰੇ ਤੇ, ਮੈਂ ਪਰਚਾ ਭੁਗਤਣ ਨੂੰ ਤਿਆਰ ਹਾਂ।
ਪਰਚਾ ਮੈਂ ਪੈਣ ਹੀ ਨਹੀਂ ਦਿੰਦੀ।
ਪਰਚੇ ਤੋਂ ਮੈਂ ਡਰਦਾ ਨਹੀਂਗਾ, ਪਰਚਾ ਹੁਣ ਇਹਦੇ ਉੱਤੇ ਪਾਵਾਂਗੇ ਅਸੀਂ।
ਤੇ ਇੱਥੇ ਕੀ ਕਰਦੇ ਹੋ ਭੈਣ ਚੋ ਇੱਥੇ?
ਵੀਰੇ ਸਾਡੇ ਵਿਆਹ ਹੋਇਆ ਵੀ ਕਿੱਥੇ ਭਾਵੇਂ
ਕੀ ਜੇ ਰਹਿਣਾ ਤੁਸੀਂ ਮਿਲਣਾ ਤਾਂ ਘਰੇ ਮਿਲੋ ਸਿੱਧਾ ਫਿਰ।
ਵੀਰੇ ਭਾਵੇਂ ਅਸੀਂ ਇੱਥੇ ਨੰਗੇ ਪਈਏ, ਸਾਡੀ ਮਰਜ਼ੀ।
ਨੰਗੇ ਪੈਣਾ ਨਾ ਥਾਈਲੈਂਡ ਉੱਠ ਜਾਓ, ਇਹ ਪੰਜਾਬ ਆ।
ਤੂੰ ਕੀ ਲੈਣਾ ਸਾਥੋਂ? ਤੂੰ ਉੱਠ ਜਾ।
ਧੱਕੇ ਖਾਂਦੀਆਂ ਫਿਰਦੀਆਂ।
ਤੂੰ ਤਾਂ ਬਠਿੰਡੇ ਜਾ, ਫਿਰਦਾ।
ਫਿਰ ਤੂੰ ਪਹਿਲਾਂ ਵਿਆਹ ਕਹਿੰਦੀ ਆ, ਤੂੰ ਮੈਨੂੰ ਉਦਾਂ ਹੀ ਕਹਦੇ ਮੈਂ ਤੇਰੇ ਨਾਲ ਨਹੀਂ ਰਹਿਣਾ, ਮੈਂ ਤੈਨੂੰ ਉਦਾਂ ਹੀ ਤਲਾਕ ਦੇ ਦਾਂ। ਮੈਨੂੰ ਕੀ ਲੋੜ ਆ ਫਿਰ ਆਹ ਪਸੂੜੀਆਂ 'ਚ ਪੈਂਦੀ ਯਾਰ।
ਵੀਰੇ ਡੱਕਾ
ਮੇਰੀ ਤਾਂ ਦਿਨ ਰਾਤ ਦੀ ਨੀਂਦ ਖਰਾਬ ਕੀਤੀ ਪਈ ਇਹਨੇ ਹੈ, ਰਾਤ ਨੂੰ ਮੈਨੂੰ ਨੀਂਦ ਵਾਲੀਆਂ ਗੋਲੀਆਂ ਪਾਉਂਦੀ ਇਹ। ਇਹ ਤਾਂ
ਨੀਂਦ ਦੀਆਂ ਗੋਲੀਆਂ ਪਾਉਣੀਆਂ ਤੂੰ ਇਹਨੂੰ?
ਵੀਰੇ ਮੈਂ ਤੈਨੂੰ ਸਿਗਨੇਚਰ ਵੀ ਖਵਾਉਣੀ ਆ।
ਸਿਗਨੇਚਰ ਹੀ ਖਾਉਂਦੀ ਕਹਿੰਦੀ।
ਮੈਨੂੰ ਹੁਣ ਮੈਂ ਤਾਂ ਹੀ ਤਾਂ ਕਹਿੰਦਾ ਨਸ਼ਾ, ਜਦੋਂ ਮੈਂ ਆਪਦਾ ਯਾਰ ਦੋਸਤ ਡਾਕਟਰ ਨੂੰ ਆਪਦਾ ਟੈਸਟ ਕਰਾਇਆ, ਮੈਨੂੰ ਕਹਿੰਦਾ ਤੇਰੇ ਬਲੱਡ 'ਚ ਨਸ਼ਾ ਆਂਦਾ।
ਮੈਂ ਕਿਹਾ ਫਿਰ ਮੇਰੇ ਘਰੇ ਨਸ਼ਾ ਕੌਣ ਪਾਉਂਦਾ? ਫਿਰ ਮੇਰੇ ਤਾਂ ਘਰੇ ਇਹੀ ਆ ਇਕੱਲੀ।
ਦੋਸਤੋ, ਇਹੋ ਜਿਹੀਆਂ ਜਨਾਨੀਆਂ ਤੋਂ ਬਚ ਕੇ ਰਹੋ, ਜਿਨ੍ਹਾਂ ਦੇ ਘਰਾਂ ਦੇ ਵਿੱਚ ਇਹੋ ਜਿਹੀਆਂ ਜਨਾਨੀਆਂ ਨਾ, ਜਿਹੜੀਆਂ ਆਪਣੀਆਂ ਘਰ ਵਾਲਿਆਂ ਦੇ ਨਹੀਂ ਬਣ ਕੇ ਰਹਿੰਦੀਆਂ, ਦੂਜਿਆਂ ਨਾਲ ਬਣ ਕੇ ਰਹਿੰਦੀਆਂ ਤੇ ਆਪਦੇ ਘਰ ਵਾਲਿਆਂ ਨੂੰ ਨੀਂਦ ਦੀਆਂ ਗੋਲੀਆਂ, ਸਿਗਨੇਚਰ, ਇਹੋ ਜਿਹੀਆਂ ਚੀਜ਼ਾਂ ਪਾ ਪਾ ਕੇ ਖਵਾਉਂਦੀਆਂ। ਇਹਨੂੰ ਕੀ ਪਤਾ ਕੀ ਕੀ ਅੱਗ ਸੁਆਹ ਖਵਾਈ ਹੋਊਗੀ। ਇਹ ਕਹੀ ਜਾਂਦਾ, ਕਹਿੰਦਾ ਹੁਣ ਮੇਰੀ ਇਹ ਬਣ ਕੇ ਨਹੀਂ ਰਹਿੰਦੀ, ਮੈਨੂੰ ਹੱਥ ਨਹੀਂ ਲਾਉਣ ਦਿੰਦੀ। ਹੁਣ ਮੈਨੂੰ ਇਹ ਗੱਲ ਦੱਸੋ ਤੁਸੀਂ, ਜਦੋਂ ਇਹਦੇ ਨਾਲ ਵਿਆਹ ਕਰਾ ਲਿਆ ਤੇ ਹੱਥ ਨਹੀਂ ਲਾਉਣ ਦਾ, ਫਿਰ ਵਿਆਹ ਕਿਉਂ ਕਰਵਾਇਆ? ਫਿਰ ਵਿਆਹ, ਫਿਰ ਤਲਾਕ ਹੀ ਦੇ ਦਿੰਦੀ, ਤਲਾਕ ਦੇ ਦੇ ਫਿਰ।
ਤੈਨੂੰ ਕੋਈ ਬਿਮਾਰੀ ਆ?
ਨਹੀਂ, ਮੈਨੂੰ ਤਾਂ ਕਾਹਦੀ ਬਿਮਾਰੀ? ਬਿਮਾਰੀ ਤਾਂ ਤੈਨੂੰ।
ਬਿਮਾਰੀ ਤਾਂ ਤੈਨੂੰ ਆ।
ਬਿਮਾਰੀ ਤਾਂ ਤੈਨੂੰ ਆ, ਤੈਨੂੰ ਏਡਜ਼ ਹੋਊਗਾ।
ਤੈਨੂੰ ਹੋਵੇ।
ਹੈਂ, ਥਾਂ ਥਾਂ ਤੇ ਮੂੰਹ ਮਾਰਦੇ ਹੋ ਤੁਸੀਂ।
ਵੀਰੇ, ਮੇਰਾ ਤਾਂ ਆਹੀ ਆ ਵੀਰੇ, ਅਸੀਂ ਕੁੱਟਾਂਗੇ, ਤੁਹਾਨੂੰ ਦੱਸਤੀ ਗੱਲ। ਮੈਂ ਤੇਰੇ ਤੇ ਵੀ ਕੇਸ ਪਵਾ ਸਕਦਾ।
ਨਹੀਂ, ਮੇਰੇ ਤੇ ਕੇਸ ਕਾਹਦਾ ਪਵਾ ਦੇਂਗੇ? ਪਵਾ ਕੇ ਵਿਖਾ ਲੈ।
ਮੈਂ ਲੀੜੇ ਪਾੜ ਕੇ ਜਾਊਂਗੀ।
ਲੀੜੇ ਪਾੜ ਕੇ ਜਾ।
ਪਾੜ ਕੇ ਦਿਖਾ ਲੈ।
ਪਾੜੂੰਗੀ ਮੈਂ ਲੀੜੇ ਆਪਦੇ।
ਪਾੜ ਲੈ ਫਿਰ।
ਪਾੜ ਕੇ ਵਿਖਾਊਂਗੀ, ਤੁਹਾਨੂੰ ਦੱਸਤੀ ਗੱਲ ਮੈਂ। ਇਹਦੇ ਤੇ ਵੀ
ਦੇਖ ਲਓ ਦੋਸਤੋ, ਧਮਕੀ ਵੇਖੋ ਦਿੱਤੀ, ਕਹਿੰਦੀ ਮੈਂ ਕੱਪੜੇ ਪਾੜ ਲੂੰਗੀ, ਕੱਪੜੇ ਪਾੜ ਲੂੰ। ਤੇਰੀ ਕੀ ਬਣ ਜੂ ਯਾਰ, ਜਦੋਂ ਇਹ ਸਾਡੇ ਮੂਹਰੇ ਸਾਡੇ ਤੇ ਗਲ ਪਈ ਜਾਂਦੀ, ਤੈਨੂੰ ਕੀ ਸਮਝ ਲੂ ਇਹ?
ਮੇਰੀ ਯਾਰ ਹੁਣ ਯਾਰ ਇਸ ਟਾਈਮ ਮੇਰੀ ਹੈਗੀ ਆ, ਇਦੂੰ ਬਾਅਦ ਜੇ ਨਾ ਬਣੂਗੀ ਤਾਂ ਹੋਰ ਬਹੁਤ ਆ, ਜਿਵੇਂ ਇਹ ਮਿਲ ਗਈ ਉਵੇਂ ਕੋਈ ਹੋਰ ਮਿਲ ਜੂਗੀ।
ਯਾਰ ਹੁਣ ਇਹ ਗੱਲ ਕੀ ਹੋਊਗੀ ਫਿਰ ਦੱਸ?
ਵੀਰੇ, ਮੈਂ ਤੇਰੇ ਕੋਲ ਵੀ ਆਊਂਗੀ।
ਤੂੰ ਕੀ ਆਏਂਗੀ ਮੇਰੇ ਕੋਲੇ? ਮੈਂ ਨਹੀਂ ਰੱਖਣੀ ਰੁੱਖਣੀ, ਤੂੰ ਮੇਰੇ ਕੋਲੇ ਬੈਠੇਂਗੀ। ਮੈਂ ਤੈਨੂੰ ਦਈ ਖੜਾ ਥਾਂ, ਪੰਜੀ ਨਹੀਂ ਦਿੰਦਾ ਮੈਂ ਤੈਨੂੰ।
ਤੈਥੋਂ ਮੈਂ।
ਇੱਕ ਪਾਸੇ ਤੇ ਤੂੰ ਮੇਰੀ ਘਰ ਵਾਲੀ ਨੂੰ ਲਈ ਫਿਰਦਾ, ਇੱਕ ਪਾਸੇ ਤੂੰ ਮੇਰੇ ਤੇ ਪਰਚਾ ਕਰਾਉਣ ਨੂੰ ਫਿਰਦਾ। ਤੇਰੀ ਮੈਂ ਚਿੱਤੜ ਕੁੱਟੂੰਗਾ।
ਆ ਦੇਖਦੀ ਆ, ਇੱਟ ਪਈ, ਇੱਟ ਮਾਰਨੀ ਆ।
ਇੱਟ ਮਾਰੇਂਗਾ ਮੇਰੇ ਕੋਲੇ ਵੀ ਕੰਮ ਆ ਮੇਰੇ ਕੋਲੇ।
ਜੀ, ਤੁਸੀਂ
ਜਿਹੜਾ ਕੋਈ ਪਰਚਾ ਕਰਾਉਣਾ ਤੂੰ ਪਰਚਾ ਕਰਾ।
ਪਰਚਾ ਤੂੰ ਕਰਾਉਣ ਨੂੰ ਫਿਰਦਾ ਮੇਰੇ ਤੇ ਇਹਦੇ ਪਿੱਛੇ ਲੱਗ ਤੂੰ ਜਾ ਦਫਾ, ਮੈਂ ਤਾਂ ਰੱਖਣੀ ਨਹੀਂ ਉੱਥੇ।
ਮੈਂ ਇਹਦੇ ਰਹੂੰਗੀ ਘਰੇ, ਉੱਥੇ ਵੀ ਰਹੂੰਗੀ।
ਕਿਵੇਂ ਰਹੇਂਗੀ?
ਘਰੇ ਰਹੂੰਗੀ।
ਆਹ ਚਗਲ ਜਨਾਨੀ ਦੇਖ ਲੈਣ ਨਾਲੇ ਉਹਦੇ ਨਾਲ ਮੇਰੇ ਨਾਲ।
ਮੈਂ ਉੱਥੇ ਰਹੂੰਗੀ ਘਰੇ, ਹਿੱਕ ਤੇ ਦੀਵਾ ਬਾਲੂੰ ਤੇਰੇ।
ਹਿੱਕ ਹੁੱਕ ਤੇ ਮੈਂ ਤੇਰਾ ਬਾਲਣ
ਨਹੀਂ, ਤੂੰ ਇਹਦੇ ਨਾਲ ਕਾਹਤੋਂ ਰਹਿਨੀ? ਇਹਦੇ ਨਾਲ ਕਾਹਤੋਂ ਰਹਿਨੀ?
ਰਹੂੰਗੀ ਵੀਰੇ, ਤੂੰ ਸਾਥੋਂ ਦਾਣੇ ਲੈਣੇ ਆ?
ਮੇਰੀ ਵੀ ਗੱਲ ਪਈ ਐ, ਇਹ ਘਰੇ ਵੀ ਐਂ ਕਰਦੀ।
ਏਦਾਂ ਹੀ ਕਰਦੀ
ਸਿਰੇ ਦੀ, ਸਿਰੇ ਦੀ ਚਗਲ ਆ ਇਹ।
ਹੈਂ?
ਸਿਰੇ ਦੀ ਚਗਲ ਆ। ਮੈਂ ਇਹਨੂੰ ਅੱਜ ਹੀ ਇਹਦੇ ਮਾਪਿਆਂ ਨੂੰ ਸੱਦ ਲਿਆ। ਮੈਂ ਤਲਾਕ ਤੇ ਦੇ ਦੇਣਾ ਬਸ। ਤਲਾਕ ਇਹਨੂੰ ਕਹਿਣਾ ਵੀ ਆਪਦੇ ਘਰੇ ਜਾ।
ਇਹਦੇ ਮਾਂ ਪਿਓ ਕੋਲ ਪਹਿਲਾਂ ਨਹੀਂ ਗੱਲ ਕੀਤੀ ਤੂੰ?
ਮੈਂ ਆ ਫੜੀ ਅੱਜ ਆ ਬਾਈ ਯਾਰ।
ਤੇਰੇ ਪਿੰਡ ਦਾ ਮੁੰਡਾ?
ਹਾਂ, ਮੇਰੇ ਪਿੰਡ ਦਾ।
ਕੀ, ਕੌਣ ਆ, ਕਿਹਨਾਂ ਦਾ ਮੁੰਡਾ?
ਇਹ ਸਾਡੇ ਪਿੰਡ ਦੇ ਵਿਚਾਲੇ ਆ ਘਰ, ਮੰਨ ਲੈ ਪਿਛਲੀ ਗਲੀ ਚ ਆ, ਸਾਡਾ ਮੂਹਰਲੀ ਗਲੀ ਚ।
ਸੀ ਪਹਿਲਾਂ?
ਹਾਂ, ਮੈਨੂੰ ਮੇਰੇ ਯਾਰਾਂ ਦੋਸਤਾਂ ਨੇ ਦੱਸਿਆ।
ਤੇ ਤੈਨੂੰ ਕਿਵੇਂ ਪਤਾ ਲੱਗਿਆ ਵੀ ਇੱਥੇ ਹੀ ਆ?
ਬਾਈ, ਮੈਂ ਬੰਦੇ ਛੱਡੇ ਸੀ ਮਗਰ ਇਹਦੇ।
ਵੀਰੇ,
ਜਦੋਂ ਮੈਂ ਬੰਦੇ ਛੱਡੇ, ਇਹਦੀ ਮੈਂ ਲੋਕੇਸ਼ਨ ਲਾਤੀ ਸੀਗੀ, ਇਹ ਤੋਂ ਲੋਕੇਸ਼ਨ ਨਹੀਂ ਬੰਦ ਹੋਈ। ਮੈਂ ਇਹਦੀ ਲੋਕੇਸ਼ਨ ਔਨ ਕੀ, ਮੇਰੇ ਕੋਲ ਔਨ ਸੀਗੀ, ਮੈਂ ਚੈੱਕ ਕਰਕੇ
ਜਿੱਥੇ ਜਿੱਥੇ ਜਾਂਦੀ ਸੀ ਤੈਨੂੰ ਸਾਰਾ ਕੁਝ ਦੱਸਿਆ ਗਿਆ।
ਤੇ ਮੈਂ ਜਿੱਥੇ ਵੇਖਿਆ, ਮੈਂ ਇੱਥੇ ਆ ਗਿਆ।
ਵੀਰੇ, ਇਹਨੂੰ ਕਿ ਕਿਹੜਾ ਕੋਈ ਮਰਜ਼ੀ ਕਰ ਲਈ, ਅਮਰਜੀਤ ਇਹਦਾ ਨਾਂ, ਤੂੰ ਵੀ ਨਾਲੇ ਕਿਹੜਾ ਕੋਈ ਪੱਟਣਾ ਪੱਟ ਲਈ ਸਾਡਾ, ਮੈਂ ਇਹਦੀ ਰਹੂੰਗੀ, ਠੀਕ ਆ? ਸਾਡੇ ਕੋਲ ਟਾਈਮ ਹੈ ਨਹੀਂ ਨਾ ਅਸੀਂ ਜਾਣਾ। ਇਹਨੂੰ ਕਹਿ ਦੇ ਸਿੱਧੀ ਜਾਨਾ ਮੈਂ, ਤੇਰੇ ਵਰਗਾ ਮੈਂ
ਜਾ ਦਫਾ ਹੋ। ਛੱਡਾ।
ਵੇਖ ਲਾਂਗੇ ਕੋਈ ਨੀ, ਤੈਨੂੰ ਵੇਖਾਂਗੇ ਕੋਈ ਨੀ। ਇੱਥੇ ਆ ਬਾਈ, ਕੀ ਗੱਲ ਕੀ ਹੋ ਗਈ ਯਾਰ? ਤੈਨੂੰ ਸ਼ੱਕ ਸੀਗਾ, ਫਿਰ ਤੂੰ ਪਹਿਲਾਂ ਹੀ ਗੱਲ ਕਾਹਤੋਂ ਕੀਤੀ ਨਹੀਂ ਇਹਦੇ ਨਾਲ ਕਦੇ ਗੱਲ, ਕਦੇ ਕਮਰੇ 'ਚ ਬਹਿ ਕੇ ਇਹਦੇ ਨਾਲ ਆਰਾਮਦਾਰੀ ਨਾਲ ਵੀ ਤੂੰ ਸਮਝ ਜਾ, ਸਮਝ ਜਾ, ਮੇਰੇ ਦੋਸਤ ਮੈਨੂੰ ਐਂ ਕਹਿੰਦੇ, ਤੂੰ ਕਦੇ ਸਮਝਾਇਆ ਨਹੀਂ ਇਹਨੂੰ?
ਬਾਈ, ਮੇਰੀ ਗੱਲ ਸੁਣ, ਅੱਜ ਉੱਤੋਂ ਫੜੇ ਚ ਕੀ ਬੋਲੀ ਜਾਂਦੀ ਹੈ। ਜੇ ਮੈਂ ਉਹਨੂੰ ਸ਼ੱਕ ਦੇ ਆਧਾਰ ਤੇ ਕਹੂੰਗਾ, ਕੀ ਕਹੂਗੀ ਉਹ?
ਕੀ ਕਹੂਗੀ?
ਉਹ ਤਾਂ ਬਹੁਤ ਕੁਝ ਕਰੂ ਘਰੇ।
ਹਾਂ।
ਭਾਂਡੇ ਭੰਨੂ, ਜੁੰਡੇ ਪੱਟੂ ਆਪਦੇ ਘਰੇ।
ਤੇਰੇ ਕੋਲ ਸਬੂਤ ਆ।
ਮੈਂ ਆਪਦੇ ਮਾਂ ਪਿਓ ਨੂੰ ਫੋਨ ਲਾਊਗੀ, ਇਹ ਮੇਰੇ ਤੇ ਸ਼ੱਕ ਕਰਦਾ, ਮੈਨੂੰ ਕੁੱਟਦਾ, ਜਦੋਂ ਮੇਰੇ ਕੋਲੇ ਪ੍ਰੂਫ ਨਹੀਂ ਸੀ। ਆਹ ਮੇਰੇ ਕੋਲੇ ਪ੍ਰੂਫ ਆ, ਆਪਾਂ ਵੀਡੀਓ ਹੀ ਬਣਾ ਲਈ।
ਠੀਕ ਆ। ਇਹਨੇ ਘਰੇ ਮੈਂ ਜਿੱਦੇ ਇਹਨੂੰ ਮੈਨੂੰ ਪਤਾ ਲੱਗ ਗਿਆ ਮੈਂ ਉਹਦੇ ਮੁੰਡੇ ਨਾਲ ਵਿਆਹ ਕਰਾਉਣਾ, ਮੇਰੀ ਐਲਬਮ ਘਰੋਂ ਚੱਕ ਕੇ ਲੈ ਗਈ। ਮੈਂ ਕਿਹਾ ਵੀ ਇਹ ਤੂੰ ਕਿੱਥੇ ਲੈ ਕੇ ਚੱਲੀ? ਕਹਿੰਦੀ ਮੈਂ ਆਪਦੇ ਪੇਕੀ ਦਿਖਾਉਣੀ ਆ, ਵੀ ਮੇਰੀ ਗੁਆਂਢੀਆਂ ਦੀਆਂ ਕੁੜੀਆਂ ਕਾੜੀਆਂ ਵੇਖਣ ਨੂੰ ਮੈਂ ਪੈਂਦੀਆਂ ਸੀ, ਉਹਨਾਂ ਨੇ ਵੇਖੀ ਨਹੀਂ ਸੀ। ਇਹਨੇ ਚੱਕ ਕੇ ਪਤਾ ਨਹੀਂ ਮਚਾਤੀ ਖਣੀ ਲੁਕੋਤੀ। ਜਿਹੜੀ ਮੇਰੀ ਵਿਆਹ ਦੀ ਐਲਬਮ ਸੀਗੀ, ਆ ਵੀਡੀਓ ਸੀਗੀ, ਉਹ ਵੀ ਚੱਕ ਕੇ ਲੁਕੋਤੀ। ਗਾਂਹ ਜਿਹੜੇ ਬੰਦੇ ਕੋਲੋਂ ਮੈਂ ਬਣਵਾਈ ਸੀ, ਉਹ ਤੋਂ ਇਹ ਡਿਲੀਟ ਕਰਵਾਈ।
ਹੁਣ ਤੂੰ ਹੁਣ ਇਹਦੇ ਨਾਲ ਇਹ ਤਾਂ ਹੁਣ ਬੱਸ ਚੜ੍ਹ ਜਾਣਗੇ ਇੱਥੋਂ, ਹੁਣ ਤੂੰ ਇਹਨਾਂ ਦੇ ਪਿੱਛੇ ਜਾਏਂਗਾ?
ਪਿੱਛੇ ਪਿੱਛੇ ਕੋਈ ਨਹੀਂ ਜਾਂਦਾ। ਇਹਦੀ ਮਾਂ ਨੂੰ ਮੈਂ ਫੋਨ ਲਾਤਾ, ਪਹਿਲਾਂ ਜਾਊਂ ਇਹਨਾਂ ਦੇ ਪੇਕੇ ਇਹਦੇ ਉੱਥੇ।
ਉਹਨਾਂ ਨੂੰ ਲੈ ਕੇ ਆਏਂਗਾ?
ਉਹਨਾਂ ਨੂੰ ਨਾਲ ਲਿਆ ਕੇ, ਪੰਚਾਇਤ ਨੂੰ ਨਾਲ ਲਿਆ ਕੇ ਮੇਰੇ ਪਿੰਡ ਦੀ ਹਾਂ, ਪਿੰਡ ਦੀ ਪੰਚਾਇਤ ਨੂੰ ਫੋਨ ਲਾਤਾ, ਮੈਂ ਰੱਖਣੀ ਨਹੀਂ।
ਵੀਡੀਓ ਵਿਖਾਏਂਗਾ ਜਿਹੜੀ ਬਣਾਈ ਹੈ।
ਠੀਕ ਆ, ਜੇ ਮੰਨ ਲੈ ਸਾਡਾ ਜਵਾਕ ਵੀ ਹੁੰਦਾ, ਇਹਦੇ ਜਵਾਕ ਹੋਣਾ ਹੀ ਨਹੀਂ। ਡਾਕਟਰਾਂ ਨੇ ਜਵਾਬ ਦਿੱਤਾ ਵਾ। ਮੈਂ ਲਈ ਰਿਪੋਰਟ, ਜਦੋਂ ਪਹਿਲੇ ਮਹੀਨੇ ਸਾਡਾ ਬੱਚਾ ਖਰਾਬ ਹੋਇਆ, ਮੈਂ ਉਹਦੀ ਕਹਿ ਪੁੱਛ ਲਿਆ ਸੀ, ਉਹ ਕਹਿੰਦਾ ਇਹਦੇ ਬੱਚਾ ਹੋਣਾ ਹੀ ਨਹੀਂ। ਮੈਂ ਕਿਹਾ ਵੀ ਠੀਕ ਆ, ਚੱਲ ਮੈਂ ਫੇਰ ਵੀ ਉਹਨੂੰ ਐਕਸੈਪਟ ਕੀਤਾ, ਚੱਲ ਅਸੀਂ ਅਡਾਪਟ ਕਰ ਲਾਂਗੇ। ਇਹ ਚੀਜ਼ਾਂ 'ਚ ਖੜਦੀ
ਤੇਰੇ ਤੇ ਇਲਜ਼ਾਮ ਲਾਈ ਜਾਂਦੇ ਵੀ ਤੂੰ ਹੀ ਗਲਤ ਆ।
ਬਾਈ ਮੇਰਾ ਗਲਤਪਣਾ ਦਿਖਾ ਤਾਂ ਦੇ ਕੋਈ, ਤੂੰ ਪਿੰਡ 'ਚੋਂ ਪੁੱਛ ਲਈ, ਪੰਚਾਇਤ ਜਦੋਂ ਬੈਠੀ ਹੋਈ ਨਾ, ਉਹਨਾਂ ਨੂੰ ਪੁੱਛ ਲਈ ਯਾਰ, ਆਪਣਾ ਸਾਰਾ ਪਿੰਡ ਸਾਥ ਦਿੰਦਾ ਇਹਦਾ ਜਿਹੜਾ ਬੰਦੇ ਦਾ ਨਾਂ।
ਜਿੱਥੇ ਜਿੱਥੇ ਤੁਸੀਂ ਹੁਣ ਜਦੋਂ ਇਕੱਠ ਕਰੋਗੇ, ਤੁਸੀਂ ਮੈਨੂੰ ਫੋਨ ਲਾਇਓ, ਮੈਂ ਜ਼ਰੂਰ ਤੁਹਾਡੀ ਇੱਕ ਖਬਰ ਲਾਉਂਗਾ ਵੀ ਉੱਥੇ ਆਪਾਂ ਵੇਖਾਂਗੇ ਵੀ ਕੀ ਸਿਸਟਮ ਬਣਦਾ ਅੱਗੇ।
ਬਾਈ ਮੈਂ ਤੂੰ ਇਕੱਠ ਦੀ ਛੱਡ, ਫੋਨ ਵੀ ਲਾਉਣ ਦੀ ਛੱਡ, ਤੈਨੂੰ ਫੋਨ ਲਾਉਂ, ਤੂੰ ਘਰ ਉੱਥੇ ਹੀ ਆਈਂ। ਤੂੰ ਭਲਾ ਕਵਰੇਜ ਕਰ ਲਈ, ਤੈਨੂੰ ਪੰਚਾਇਤ, ਮੇਰੇ ਪਿੰਡ ਦੀ ਪੰਚਾਇਤ ਤੈਨੂੰ ਦੱਸ ਦੂ ਮੈਂ ਬੰਦਾ ਕਿਹੋ ਜਿਹਾ, ਨਾਲੇ ਜਿਹਦੇ ਨਾਲ ਤੁਰੀ ਫਿਰਦੀ ਉਹਦੇ ਬਾਰੇ ਦੱਸ ਦੇਣਗੇ ਵੀ ਇਹ ਕੀ ਆ।
ਠੀਕ ਹੈ, ਠੀਕ ਹੈ, ਬਹੁਤ ਬਹੁਤ ਧੰਨਵਾਦ। ਦੋਸਤੋ, ਤੁਸੀਂ ਦੇਖ ਸਕਦੇ ਹੋ ਕਲਯੁਗ ਦਾ ਟਾਈਮ ਆ, ਕੁਛ ਨਾ ਕੁਛ ਹੁੰਦਾ ਹੀ ਰਹਿੰਦਾ। ਦੋਸਤੋ, ਘਰ ਵਾਲੇ ਨੇ ਆਪਣੀ ਘਰ ਵਾਲੀ ਨੂੰ ਫੜਿਆ ਕਿਸੇ ਹੋਰ ਮੁੰਡੇ ਨਾਲ, ਪਿੰਡ ਦਾ ਹੀ ਮੁੰਡਾ ਸੀ ਜਿਹੜਾ ਲੱਕੜ ਦਾ ਕੰਮ ਕਰਦਾ ਸੀ। ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਵਾਸਤੇ ਹੁੰਦੀ ਹੈ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ।
ਕਿੰਨੇ ਹੋ ਗਏ ਤੇਰੇ?
ਧੰਨਵਾਦ।